ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਆਏ ਹਾਂ ਇੱਕ ਐਸੇ ਧਾਰਮਿਕ ਸਥਾਨ ਦੇ ਉੱਪਰ ਜਿਹੜਾ ਲੰਬੇ ਸਮੇਂ ਤੋਂ ਸੇਵਾਵਾਂ ਕਰ ਰਿਹਾ ਜੀਰਾ ਦੇ ਵਿੱਚ।
ਵਾਹਿਗੁਰੂ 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 ਵਾਹਿ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਆਏ ਹਾਂ ਇੱਕ ਐਸੇ ਧਾਰਮਿਕ ਸਥਾਨ ਦੇ ਉੱਪਰ ਜਿਹੜਾ ਲੰਬੇ ਸਮੇਂ ਤੋਂ ਸੇਵਾਵਾਂ ਕਰ ਰਿਹਾ ਜੀਰਾ ਦੇ ਵਿੱਚ ਔਰ ਹਾਰਟ ਆਫ ਦੀ ਜੀਰਾ ਇਹ ਸਥਿਤ ਹੈਗਾ। ਸੰਤ ਬਾਬਾ ਹਰਨਾਮ ਸਿੰਘ ਜੀ ਜਿਨ੍ਹਾਂ ਨੇ ਬੂਟਾ ਲਾਇਆ ਔਰ ਅੱਜ ਇੱਕ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰ ਚੁੱਕਿਆ ਹੈਗਾ। ਹਜ਼ਾਰਾਂ ਦੀ ਗਿਣਤੀ ਸੰਗਤਾਂ ਵਰਲਡ ਲੈਵਲ ਦੇ ਉੱਤੇ ਇਸ ਸਥਾਨ ਦੇ ਨਾਲ ਜੁੜੀਆਂ ਹੋਈਆਂ ਨੇ। ਸੰਤ ਬਾਬਾ ਹਰਨਾਮ ਸਿੰਘ ਜੀ ਤੋਂ ਬਾਅਦ ਸੰਤ ਬਾਬਾ ਹਰੀ ਸਿੰਘ ਜੀ, ਜਿਨ੍ਹਾਂ ਨੇ ਸਾਰੀ ਸੇਵਾ ਜਿਹੜੀ ਇੱਥੇ ਕਰਾ ਰਹੇ ਨੇ, ਮੌਜੂਦਾ ਮੁਖੀ ਨੇ, ਔਰ ਉਹਨਾਂ ਦੇ ਪਰਮ ਸੇਵਕ ਸਾਡੇ ਨਾਲ ਵੀਰ ਜੀ ਹੋਰੇ ਬੈਠੇ ਹੋਏ ਨੇ ਜਿਹੜੇ ਹਮੇਸ਼ਾ ਸਾਨੂੰ ਮਿਲਦੇ ਨੇ। ਅਸੀਂ ਜਦੋਂ ਅ, ਇੱਕ ਵਾਰ ਅਚੀਵਰ ਪੁਆਇੰਟ ਦਾ ਜਿਹੜਾ ਮਹੂਰਤ ਤੇ ਬਾਬਾ ਜੀ ਗਏ ਸੀਗੇ, ਉਦੋਂ ਵੀ ਸਿੰਘ ਸਾਹਿਬ ਵੀਰ ਜੀ ਹੋਰਾਂ ਨੂੰ ਵੀ ਅਸੀਂ ਮਿਲੇ ਸੀਗੇ। ਵੀਰ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਇਤਿਹਾਸਕ ਸਥਾਨ ਜਿਹੜਾ ਸੇਵਾ ਦਾ ਕੇਂਦਰ ਬਣ ਕੇ ਹਾਰਟ ਆਫ ਦੀ ਜ਼ੀਰਾ, ਬਿਲਕੁਲ ਜ਼ੀਰੇ ਦੇ ਮਿਡ ਦੇ ਵਿੱਚ ਹੈਗਾ, ਔਰ ਅਸੀਂ ਦੇਖ ਰਹੇ ਹਾਂ ਕਿ ਚੌਹਾਂ ਵਰਨਾਂ ਦਾ ਸਾਂਝਾ, ਇੱਥੇ ਕੋਈ ਜਾਤ ਪਾਤ ਨਹੀਂ ਹੈ, ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਹੈ। ਸੰਗਤਾਂ ਆਉਂਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਦੀਆਂ ਨੇ ਔਰ ਆਪਣਾ ਇੱਕ ਵਧੀਆ ਜੀਵਨ ਅ, ਦੀ ਜਾਂਚ ਜਿਹੜੀ ਆ ਸਿੱਖ ਕੇ ਜਾਂਦੀਆਂ ਨੇ। ਹੁਣ ਵੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਜਿੱਦਾਂ ਭੋਗ ਪਏ, ਉਧਰ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ। ਰੋਜ਼ ਗੁਰਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਆ ਔਰ ਬਾਬਾ ਜੀ ਦਾ ਇਹੀ ਉਦੇਸ਼ ਹੈ ਕਿ ਇਸ ਸਥਾਨ ਦੇ ਉੱਪਰ ਲੋਕ ਆਉਣ ਔਰ ਉਹ ਪੋਜ਼ਿਟਿਵ ਵਾਈਬਸ ਲੈ ਕੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇਸ ਥਾਂ 'ਤੇ ਆਏ ਹੋ। ਉਹ ਮਹਾਂਪੁਰਖ ਤਾਂ ਪ੍ਰਦੇਸ਼ ਵਿਦੇਸ਼ ਦੌਰੇ 'ਤੇ ਗਏ ਹੋਏ ਨੇ। ਸੋ ਹੁਣ ਵੀ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਤੇ ਇਹਨਾਂ ਦਾ ਸ਼ਹੀਦੀ ਦਿਹਾੜੇ ਨੂੰ ਸੰਬੰਧਿਤ ਡੇਲੀ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ, ਕੀਰਤਨ ਹੁੰਦਾ ਹੈ। ਹੁਣ ਵੀ ਪਾਠ ਹੋ ਕੇ ਹਟੇ ਨੇ, ਛਬੀਲ ਚੱਲ ਰਹੀ ਸੀਗੀ। ਸੋ ਤੁਹਾਡੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਉਹ ਵੀ ਕੀ ਕਹਿਣਾ ਚਾਹੋਗੇ ਕਿ ਇੱਥੇ ਗੁਰਮਤਿ ਦੀ ਜਿਹੜੀ ਹੈਗੀ ਆ ਵਿੱਦਿਆ, ਗੁਰਮਤਿ ਵਿਦਿਆਲਿਆ ਵੀ ਚੱਲ ਰਿਹਾ ਹੈਗਾ ਜੀ, 'ਚ ਉਹਨਾਂ ਨੂੰ ਗੁਰਮਤਿ ਦਾ ਸਹੀ ਉਚਾਰਨ ਔਰ ਗੁਰਮਤਿ ਦੀ ਸੰਗੀਤ ਦੀ ਵਿੱਦਿਆ ਜਿਹੜੀ ਹੈਗੀ ਆ ਉਹ ਉੱਥੇ ਦਿੱਤੀ ਜਾਂਦੀ ਆ, ਕਿਉਂਕਿ ਬਾਬਾ ਜੀ ਦਾ ਮਨ ਇਹ ਹੈ ਕਿ ਇਸ ਸਥਾਨ ਦੇ ਉੱਪਰ ਮੈਂ ਉਸ ਐਸੇ ਅ, ਜਿਹੜੇ ਹੈਗੇ ਆ ਅ, ਬੱਚੇ ਜਿਹੜੇ ਹੈਗੇ ਨੇ ਉਹਨਾਂ ਨੂੰ ਐਸੀ ਸਿੱਖਿਆ ਦੇਵਾਂ ਜਿਹਦੇ ਨਾਲ ਉਹ ਗੁਰਮਤਿ ਦਾ ਜਿਹੜਾ ਪ੍ਰਚਾਰ ਆ ਸਾਰੇ ਵਰਲਡ 'ਚ ਪਹੁੰਚਾਉਣ।
ਇੱਥੇ ਕਾਫੀ ਵਿਦਿਆਰਥੀ ਇੱਥੇ ਇੱਥੇ ਟਿਕਾ ਕਰਦੇ ਨੇ, ਰਹਿੰਦੇ ਨੇ। ਉਹਨਾਂ ਦਾ ਪ੍ਰਸ਼ਾਦਾ ਪਾਣੀ ਵੀ ਇੱਥੇ ਤਿਆਰ ਹੁੰਦਾ ਹੈ। ਉਹ ਰਹਿ ਕੇ ਇੱਥੇ ਗੁਰਮਤਿ ਦੀ ਸੰਥਿਆ, ਕੀਰਤਨ ਵਿੱਦਿਆ ਸਾਰੇ ਸਿੱਖਦੇ ਨੇ। ਸੋ ਉਹਨਾਂ ਦਾ ਜੀਵਨ ਅੱਗੋਂ ਬਣੇ, ਇਸੇ ਮਹਾਂਪੁਰਖਾਂ ਦਾ ਉਪਦੇਸ਼ ਹੈ।
ਔਰ ਉਹ ਵੀ ਸਾਰਾ ਬਿਲਕੁਲ total free of the cost.
ਹਾਂ, ਨਿਸ਼ਕਾਮ ਸੇਵਾ ਸਾਰੀ ਚੱਲ ਰਹੀ ਹੈ ਬੱਚਿਆਂ ਦੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਸਾਰੇ ਜਿਹੜਾ ਜ਼ੀਰਾ ਔਰ ਆਸ-ਪਾਸ ਦੇ ਇਲਾਕੇ ਆ, ਉਹ ਹਮੇਸ਼ਾ ਕੋਈ ਵੀ ਇੱਥੇ ਧਾਰਮਿਕ ਸਮਾਗਮ ਹੁੰਦਾ ਤਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਔਰ ਐਨ ਆਰ I ਵੀਰ ਜਿਹੜੇ ਬਹੁਤ ਜ਼ਿਆਦਾ ਇਸ ਸਥਾਨ ਨਾਲ ਜੁੜੇ ਹੋਏ ਨੇ। ਹੁਣ ਬਾਬਾ ਜੀ ਜਿੱਦਾਂ ਬਾਹਰ ਗਏ ਨੇ ਤਾਂ ਉੱਧਰ ਬਾਬਾ ਜੀ ਨੂੰ ਉੱਧਰ ਵੀ ਇੰਨੀ ਲੋੜ ਆ, ਇੱਧਰ ਵੀ ਇੰਨੀ ਲੋੜ ਆ। ਜਦੋਂ ਉੱਧਰ ਚਲੇ ਜਾਂਦੇ ਉਹ ਨਹੀਂ ਆਉਣ ਦਿੰਦੇ, ਆਪਣਾ ਵੀ ਨਹੀਂ ਜੀਅ ਲੱਗਦਾ ਇੱਧਰ, ਔਰ ਆਪਣਾ ਵੀ ਸਥਾਨ ਦੇ ਉੱਤੇ ਕਿਉਂਕਿ ਲੋਕ ਆਪਣਾ ਆਪਾਂ ਨੂੰ ਵੀ ਹੁੰਦਾ। ਕੀ ਕਹਿਣਾ ਚਾਹੋਗੇ ਕਿ ਬਾਬਾ ਜੀ ਤਾਂ ਸਾਂਝੇ ਆ ਸਾਰੇ, ਇਹ ਇੱਕ ਕੰਟਰੀ ਨਹੀਂ, ਸਾਰੇ ਕੰਟਰੀਆਂ 'ਚ ਜਾ ਕੇ ਉਹ ਗੁਰਮਤਿ ਦਾ ਪ੍ਰਚਾਰ ਕਰਦੇ ਨੇ ਔਰ ਉਹਨਾਂ ਨੂੰ ਵੀ ਪੋਜ਼ੀਟਿਵ ਵਾਈਬਸ ਦਿੰਦੇ ਨੇ।
ਸੰਗਤਾਂ ਦਾ ਪਿਆਰ ਹੈ। ਬਾਬੇ ਨੂੰ ਗਏ ਨੂੰ ਕਾਫੀ ਇੱਕ ਦੋ ਮਹੀਨੇ ਹੋ ਚੱਲੇ ਨੇ ਗਿਆ ਨੂੰ। ਉੱਥੇ ਮੈਲਬੌਰਨ ਨੇ, ਫਿਰ ਐਡੀਲੇਡ ਗਏ, ਹੁਣ ਬ੍ਰਿਸਬੇਨ ਸੀਗੇ, ਹੁਣ ਅੱਗੋਂ ਸ਼ਾਇਦ ਇੱਕ ਉਹ ਜਾਣ ਕੇ ਪਰਥ ਸ਼ਾਇਦ ਸ਼ਾਇਦ ਜਾਣਗੇ। ਸੋ ਸੰਗਤਾਂ ਦਾ ਪਿਆਰ ਹੈ, ਆਪਸ ਪਿਆਰ ਬਣਿਆ, ਸਾਰੇ ਬੁਲਾਉਂਦੇ ਨੇ ਸਾਰੀ ਸੰਗਤਾਂ।
ਕੀ ਕਹਿਣਾ ਚਾਹੋਗੇ, ਇਕੱਲੇ ਆਸਟ੍ਰੇਲੀਆ ਨਹੀਂ, ਜਦੋਂ ਨਿਊਜ਼ੀਲੈਂਡ ਜਾਂਦੇ ਆ, ਕਿਸੇ ਵੀ ਕੰਟਰੀ ਜਾਂਦੇ ਆ ਬਾਬਾ ਜੀ, ਤਾਂ ਉੱਥੇ ਲੋਕ ਅੱਖਾਂ 'ਤੇ ਬਹਾਉਂਦੇ ਨੇ ਬਾਬਾ ਜੀ ਨੂੰ ਔਰ ਪਿਆਰ ਕਰਦੇ ਨੇ, ਕਿਉਂਕਿ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ ਏਰੀਆ ਦੇ ਇੱਧਰ ਦੀ ਗਏ ਵੇ ਆ, ਕਿਸੇ ਨੂੰ ਕਿਸੇ ਦੀ ਦਾਤ, ਕਿਸੇ ਨੂੰ ਕਿਸੇ ਦੀ ਦਾਤ, ਕਿਉਂਕਿ ਇਹ ਪਵਿੱਤਰ ਸਥਾਨ ਐਸਾ ਸਥਾਨ ਆ ਜਿੱਥੇ ਆ ਕੇ ਕੋਈ ਵੀ ਮਨੋਂ ਸੁੱਖ ਨਾ ਸੁੱਖ ਲੇ। ਬਾਬਾ ਜੀ ਨੇ ਆਪਣੇ ਨਾਲ ਨਹੀਂ ਜੋੜੇ, ਬਾਬਾ ਜੀ ਨੇ ਸੰਗਤਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾਇਆ।
ਸੰਗਤਾਂ ਦਾ ਪਿਆਰ ਹੀ ਜਿਹੜੇ ਬਾਬਾ ਜੀ ਜਾਂਦੇ ਨੇ। ਪਿੱਛੇ ਜਿਹੇ ਵੀ ਗਏ ਸੀ ਇੰਗਲੈਂਡ ਵੀ ਜਾ ਕੇ ਆਏ ਨੇ, ਇਟਲੀ ਵੀ ਗਏ ਸੀਗੇ, ਹੁਣ ਐਤਕੀ ਫਿਰ ਆਸਟ੍ਰੇਲੀਆ ਟੂਰ ਸੀ ਬਾਬਾ ਜੀ ਦਾ। ਚਲੋ ਸੰਗਤਾਂ ਦਾ ਪਿਆਰ ਹੈ, ਜਾਂਦੇ ਰਹਿੰਦੇ ਨੇ।
ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਦੇ।
ਚਲੋ ਧੰਨਵਾਦ ਤੁਹਾਡਾ ਸਾਰਿਆਂ ਦਾ, ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ, ਅਸੀਂ ਚਾਹਾਂਗੇ ਕਿ ਸਾਰਾ ਸਾਨੂੰ ਸਥਾਨ ਜਿਹੜਾ ਹੈਗਾ ਉਹਦੇ ਦਰਸ਼ਨ ਜਿਹੜੇ ਹੈਗੇ ਆ ਟੀਵੀ ਤੇ ਕਰਾਏ।
ਸਰਾਂ ਬਣੀ ਹੋਈ ਆ ਆਏ ਗਏ ਸ਼ਰਧਾਲੂਆਂ ਦੇ ਰਹਿਣ ਵਾਸਤੇ। ਇਹ ਕਮਰੇ ਬਣੇ ਹੋਏ ਨੇ ਸਾਰੇ, ਉੱਪਰ ਵੀ ਥੱਲੇ ਵੀ, ਏਸੀ ਬੈੱਡਰੂਮ ਸਾਰੇ, ਜਿੰਨੀ ਸੰਗਤਾਂ ਆਉਂਦੀਆਂ ਨੇ ਰਾਤ ਰਹਿਣ ਵਾਸਤੇ, ਜੋ ਵੀ ਯਾਤਰੂ ਆਵੇ। Nanak Sahib public high school, Shri Guru Nanak Sahib public high school ਦੀ ਇਹ ਬਿਲਡਿੰਗ ਹੈ।
ਗੁਰੂ ਵਾਹਿਗੁਰੂ ਵਾਹਿਗੁਰੂ।
ਹਾਲ ਹੈ ਜਿੱਥੇ ਹਰ ਪੂਰਨਮਾਸ਼ੀ ਨੂੰ ਜੋ ਸਮਾਗਮ ਹੁੰਦਾ ਹੈ, ਉੱਥੇ ਸੰਗਤਾਂ ਨੂੰ ਲੰਗਰ ਪ੍ਰਸ਼ਾਦ ਤਿਆਰ ਕੀਤਾ ਜਾਂਦਾ, ਉੱਥੇ ਬੈਠ ਕੇ ਛਕਾਇਆ ਜਾਂਦਾ ਹੈ।
ਵਾਹਿਗੁਰੂ ਵਾਹਿਗੁਰੂ।
ਇਹ ਸਾਹਮਣੇ ਪੌੜੀਆਂ ਦੇ ਉੱਪਰਲੇ ਪਾਸੇ ਸਰੋਵਰ ਹੈ, ਇੱਥੇ ਹਰ ਪੂਰਨਮਾਸ਼ੀ 'ਤੇ ਜੋ ਸੰਗਤਾਂ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜੋ ਆਈਆਂ ਹੋਈਆਂ ਸੰਗਤਾਂ ਦੇ ਜੋੜੇ ਸੰਭਾਲਣ ਲਈ, ਅਤੇ ਇਹਦੇ ਉੱਪਰ ਹੀ ਇੱਕ ਵਿਆਹ ਵਾਸਤੇ ਹਾਲ ਬਣਾਇਆ ਹੋਇਆ ਹੈ, ਜਿਸ ਜਿਸ ਨੇ ਵੀ ਗੁਰਸਿੱਖ ਮਰਿਆਦਾ ਵਿੱਚ ਰਹਿ ਕੇ ਆਨੰਦ ਕਾਰਜ ਕਰਨਾ ਹੋਵੇ, ਆਪਦਾ ਇੱਥੇ ਰਹਿ ਕੇ ਕੁਰਸੀਆਂ ਮੇਜ਼ ਲੱਗੇ ਨੇ ਪੈਲਸ ਦੀ ਤਰ੍ਹਾਂ, ਉੱਥੇ ਬਹਿ ਕੇ ਕਰ ਸਕਦੇ ਨੇ। ਪਰ ਕਰਨਾ ਸਿਰਫ ਗੁਰਮਤਿ ਮਰਿਆਦਾ ਅਨੁਸਾਰ, ਡੀ ਜੇ ਨਹੀਂ ਲੱਗਣਗੇ, ਮੀਟ ਅੰਡਾ ਸ਼ਰਾਬ ਤੋਂ ਰਹਿਤ ਜਿਸ ਜਿਸ ਨੇ ਕਰਨਾ ਹੋਵੇ। ਦੋ ਢਾਈ ਸੌ ਬੰਦੇ ਦਾ ਪ੍ਰਬੰਧ ਹੈਗਾ।
ਆਹ ਪੌੜੀਆਂ ਜਾਂਦੀਆਂ ਨੇ ਉੱਪਰ ਹਾਲ ਨੂੰ, ਜਿੱਥੇ ਸਵੇਰੇ ਸ਼ਾਮ ਕੀਰਤਨ ਹੁੰਦਾ ਹੈ। ਹੋਰ ਵੀ ਪ੍ਰੋਗਰਾਮ, ਮਰਗ ਦੇ ਭੋਗ ਵਗੈਰਾ ਜੋ ਇੱਥੇ ਪੈਂਦੇ ਨੇ। ਸਮਾਗਮ ਹੁੰਦਾ ਇੱਥੇ, ਸੰਤ ਸਮਾਗਮ, ਬਾਹਰੋਂ ਆਏ ਰਾਗੀ ਜਿੱਥੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਇੱਥੇ ਸਵੇਰੇ ਸ਼ਾਮ, ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ, ਸ਼ਾਮ ਨੂੰ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਰਹਿਰਾਸ ਦਾ ਪਾਠ, ਉਸ ਤੋਂ ਬਾਅਦ ਗੁਰੂ ਸਾਹਿਬ ਦੀ ਸੇਵਾ ਹੁੰਦੀ, ਕੀਰਤਨ ਹੁੰਦਾ ਹੈ।